ਪਿਛਲੇ ਦਿਨੀਂ ਪਾਕਿਸਤਾਨ ਦੇ ਨਾਲ ਭਾਰਤੀ ਕ੍ਰਿਕਟ ਟੀਮ ਨੇ ਜੋ ਮੈਚ ਖੇਡਿਆ, ਉਸ ਵਿੱਚ ਪ੍ਰਸ਼ੰਸਕਾਂ ਵੱਲੋਂ ਵਾਹ-ਵਾਹ ਖੱਟਣ ਦੇ ਲਈ ਸਭ ਤੋਂ ਜ਼ਿਆਦਾ ਆਕਰਸ਼ਿਤ ਭਾਰਤੀ ਬੋਲਰ ਹਾਰਦਿਕ ਪਾਂਡਿਆ ਨੇ ਸਾਰੇ ਦਰਸ਼ਕਾਂ ਦਾ ਆਪਣੇ ਵੱਲ ਧਿਆਨ ਕੇਂਦਰਿਤ ਕਰਕੇ ਰੱਖਿਆ, ਕਿਉਂਕਿ ਉਸ ਦੇ ਹੱਥ ਦੇ ਉੱਪਰ ਬੰਨ੍ਹੀ ਹੋਈ ਇੱਕ ਘੜੀ, ਜਿਸ ਦੀ ਮਾਰਕੀਟ ਕੀਮਤ ਤਕਰੀਬਨ 7 ਕਰੋੜ ਰੁਪਏ ਹੈ, ਜਿਸ ਨੂੰ ਹਾਰਦਿਕ ਪਾਂਡਿਆ ਨੇ ਆਪਣੇ ਹੱਥ ਦੇ ਉੱਪਰ ਬੰਨ੍ਹ ਕੇ ਇੱਕ ਸਮੇਂ ਨੂੰ ਰੋਕ ਦਿੱਤਾ ਅਤੇ ਦੁਨੀਆ ਭਰ ਦੇ ਵਿੱਚ ਦਿਖਾ ਦਿੱਤਾ ਕਿ ਭਾਰਤੀ ਕ੍ਰਿਕਟ ਖਿਡਾਰੀ ਕਿਸੇ ਤੋਂ ਘੱਟ ਨਹੀਂ। ਜੋ ਘੜੀ ਉਸਨੇ ਆਪਣੇ ਹੱਥ ਦੇ ਉੱਪਰ ਬੰਨ੍ਹੀ ਹੋਈ ਸੀ, ਉਸ ਦੀ ਕੀਮਤ 7 ਕਰੋੜ ਰੁਪਏ ਸੀਗੀ ਅਤੇ ਤਕਰੀਬਨ 50 ਹੀ ਘੜੀਆਂ ਅਜਿਹੀਆਂ ਦੁਨੀਆ ਭਰ ਦੇ ਵਿੱਚ ਵੇਚੀਆਂ ਗਈਆਂ, ਜਿਸ ਵਿੱਚੋਂ ਇੱਕ ਹਾਰਦਿਕ ਪਾਂਡਿਆ ਨੇ ਉਸ ਘੜੀ ਨੂੰ ਖਰੀਦਿਆ ਅਤੇ ਉਸਨੇ ਪਾਕਿਸਤਾਨ ਦੇ ਖਿਲਾਫ ਮੈਚ ਦੇ ਵਿੱਚ ਆਪਣੇ ਗੁੱਟ 'ਤੇ ਉਹ ਘੜੀ ਬੰਨ੍ਹ ਕੇ ਦਰਸ਼ਕਾਂ ਦਾ।